ਮਾਨਸਾ ਦੇ ਨੌਜਵਾਨ ਵੱਲੋਂ ਮਿਨੀ ਮੈਰਾਥਨ ਕਰਾ ਮਨਾਇਆ ਆਪਣਾ ਜਨਮਦਿਨ। ਡਾਕਟਰ ਵਿਜੇ ਸਿੰਗਲਾ, ਹਲਕਾ ਵਿਧਾਇਕ ਮਾਨਸਾ। ਅੱਜ ਸਵੇਰੇ ਕਰੀਬ 7 ਵਜੇ ਜਾਣਕਾਰੀ ਦਿੰਦਿਆਂ ਮਾਨਸਾ ਦੇ ਵਿਧਾਇਕ ਡਾਕਟਰ ਵਿਜੇ ਸਿੰਗਲਾ ਨੇ ਕਿਹਾ ਕਿ ਜੋ ਉਪਰਾਲਾ ਨੌਜਵਾਨ ਸੰਦੀਪ ਸਿੰਘ ਨੇ ਆਪਣੇ ਜਨਮਦਿਨ ਅਤੇ ਗੁਰਪੁਰਬ ਦੇ ਪਵਿੱਤਰ ਦਿਹਾੜੇ ਤੇ ਉੱਪਰ ਫਨ ਰਨ ਮਿਨੀ ਮੈਰਾਥਨ ਕਰਵਾਈ ਗਈ ਹੈ, ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਇਹ ਮਾਨਸਾ ਦੇ ਵਿੱਚ ਪਹਿਲੀ ਵਾਰ ਹੋਇਆ ਹੈ। ਇਸ ਦੌੜ ਵਿੱਚ ਲਗਭਗ 150 ਨੌਜਵਾਨਾਂ ਤੇ ਲੇਡੀਜ਼ ਨੇ ਹਿੱਸਾ ਲਿਆ ਅਤੇ ਆਉਣ ਵਾਲੇ ਸਮੇਂ ਵਿੱਚ ਇਹ ਉਪਰਾਲਾ ਬਹੁਤ ਵਧੀਆ ਸਾਬਿਤ ਹੋਵੇਗਾ। ਉਹਨਾਂ ਕਿਹਾ ਕਿ ਅਜਿਹੇ ਉਪਰਾਲੇ ਕਰ ਨੌਜਵਾਨਾਂ ਨੂੰ ਸਿਹਤ ਦੇ ਪ੍ਰਤੀ ਜਾਗਰੂਕ ਕਰਨਾ ਚਾਹੀਦਾ ਹੈ।
ਜੀ, ਬਹੁਤ ਵਧੀਆ ਉਪਰਾਲਾ ਹੈ। ਵਾਹਿਗੁਰੂ ਜਿੰਮ ਦੇ ਸੰਚਾਲਕ ਹੈ ਜਿਹੜੇ ਸੰਦੀਪ ਜੀ, ਉਹਨਾਂ ਦਾ ਜਨਮ ਦਿਨ ਸੀ ਅੱਜ ਔਰ ਬੜਾ ਪਵਿੱਤਰ ਗੁਰਪੁਰਬ ਦਾ ਦਿਹਾੜਾ। ਉਸ ਮੌਕੇ ਜਿਹੜਾ ਰਨ ਫਾਰ ਫਨ, ਮਤਲਬ ਮਾਨਸਾ 'ਚ I think ਪਹਿਲੀ ਵਾਰ ਹੀ ਹੋਇਆ ਹੋਵੇਗਾ, ਜਿਹੜਾ ਇਹਨਾਂ ਨੇ ਮਿਨੀ ਮੈਰਾਥਨ ਕਰਾਇਆ, ਲਗਭਗ 5 ਕਿਲੋਮੀਟਰ ਦੀ ਜਿਹੜੀ ਰਨਿੰਗ ਕਰਾਈ ਹੈ। ਇਹਦੇ 'ਚ ਲਗਭਗ ਸਾਡੇ 150 ਵਿੱਚ ਬੱਚੇ, ਲੇਡੀਜ਼ ਹਨਾ, ਨੌਜਵਾਨਾਂ ਨੇ ਪਾਰਟੀਸਪੇਟ ਕੀਤਾ ਔਰ ਮੈਨੂੰ ਇਹ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਸਿਹਤ ਪ੍ਰਤੀ ਜਾਗਰੂਕ ਕਰਨ ਲਈ ਬੜਾ ਉੱਤਮ ਉਪਰਾਲਾ ਹੈ। ਆਪਣੇ ਜਿੰਮ ਦੀਆਂ ਸੇਵਾਵਾਂ ਪ੍ਰਤੀ ਵੀ ਸੰਦੀਪ ਜੀ ਬੜੇ ਨੌਜਵਾਨਾਂ ਨੂੰ, ਸਾਡਿਆਂ ਨੂੰ ਸੇਧ ਦੇ ਰਹੇ ਨੇ, ਉਹਨਾਂ ਨੂੰ ਨਸ਼ਿਆਂ ਤੋਂ ਛੁਟਕਾਰਾ ਪਾ ਰਹੇ ਨੇ ਔਰ ਆਪਣਾ ਜਿਹੜੀ ਸਰੀਰ ਹੈ ਉਹਨੂੰ ਸੁਡੌਲ ਰੱਖਣ ਲਈ ਤਰ੍ਹਾਂ ਤਰ੍ਹਾਂ ਦੇ ਵੀ ਕਿਸ ਤਰ੍ਹਾਂ ਆਪਾਂ ਨੂੰ ਖਾਣਾ ਖਾਣਾ ਚਾਹੀਦਾ, ਕਿਸ ਤਰ੍ਹਾਂ ਮਤਲਬ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਉਹਦੇ ਬਾਰੇ ਜਾਗਰੂਕ ਕਰਦੇ ਰਹਿੰਦੇ ਨੇ। ਸੋ ਇਹ ਬੜਾ ਉੱਤਮ ਉਪਰਾਲਾ ਹੈ। ਬਹੁਤ ਸਾਰੇ ਅੱਜ ਸਾਡੇ ਸ਼ਹਿਰੀਆਂ ਨੇ ਪਾਰਟੀਸਪੇਟ ਕੀਤਾ। ਗੁਰਪ੍ਰੀਤ ਸਿੰਘ ਜੀ ਭੁੱਚਰ, ਚੇਅਰਮੈਨ ਮਾਰਕੀਟ ਕਮੇਟੀ, ਅਤੇ ਹੋਰ ਸਾਡੇ ਔਲਖ ਸਾਹਿਬ ਹੋਰੀ ਜਿਹੜੇ ਬੜੇ ਸਾਈਕਲਿਸਟ ਨੇ, ਮਤਲਬ ਸਾਡੇ, ਮੈਂ ਤਾਂ ਕਹੂੰਗਾ ਸਾਡੇ ਦੇਸ਼ ਦੇ ਮੰਨੇ ਪ੍ਰਮੰਨੇ ਸਾਈਕਲਿਸਟ ਨੇ, ਜਿਨ੍ਹਾਂ ਨੇ ਸਾਡਾ ਇਹ ਸਾਰੇ ਸਾਈਕਲ ਗਰੁੱਪ ਦੇ ਮੈਂਬਰ, ਜਿਨ੍ਹਾਂ ਨੇ ਸਾਡਾ ਮਾਨਸਾ ਦਾ ਨਾਮ ਪੂਰੇ ਦੇਸ਼ 'ਚ ਰੌਸ਼ਨ ਕੀਤਾ ਔਰ ਸਾਰੇ ਹੋਰ ਨੌਜਵਾਨਾਂ ਨੇ ਅੱਜ ਇੱਥੇ ਪਾਰਟੀਸਪੇਟ ਕੀਤਾ। ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿਉਂਕਿ ਸਿਹਤ ਸਭ ਤੋਂ ਸਾਡਾ ਵਧੀਆ ਖਜ਼ਾਨਾ ਹੈ। ਸਾਡੇ ਬੱਚਿਆਂ ਨੇ ਪਾਰਟੀਸਪੇਟ ਕੀਤਾ, ਸੋ ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਆਉਣ ਵਾਲੇ ਸਮੇਂ 'ਚ ਅਸੀਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੈ ਮਾਨਸਾ 'ਚ ਆਰਗੇਨਾਈਜ਼ ਕਰਦੇ ਰਹੀਏ ਔਰ ਲੋਕਾਂ ਨੂੰ ਉਹਨਾਂ ਦੀ ਸਿਹਤ ਪ੍ਰਤੀ ਜਾਗਰੂਕ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ।
ਨੌਜਵਾਨਾਂ ਨੂੰ ਡਾਕਟਰ ਸਾਹਿਬ ਕੀ ਸੁਨੇਹਾ ਦਿਓਗੇ?
ਬਸ ਇਹ ਕਿ ਆਪਣੇ ਸਿਹਤ ਪ੍ਰਤੀ ਜਾਗਰੂਕ ਰਹਿਣ ਔਰ ਨਸ਼ਿਆਂ ਤੋਂ ਦੂਰ ਰਹਿਣ ਔਰ ਜਿਹੜਾ ਚੰਗੀਆਂ ਆਦਤਾਂ ਹੈ, ਜਿਵੇਂ ਸਵੇਰੇ ਜਲਦੀ ਉੱਠ ਕੇ ਐਕਸਰਸਾਈਜ਼ ਕਰਨਾ, ਜਿੰਮ ਜਾਣਾ, ਰਨਿੰਗ ਕਰਨਾ, ਯੋਗਾ ਕਰਨਾ ਔਰ ਉਹ ਆਪਣੀ ਸਿਹਤ ਪ੍ਰਤੀ ਜਾਗਰੂਕ ਰਹਿਣਾ। ਔਰ ਕਿਉਂਕਿ ਜਿਵੇਂ ਇੱਕ ਪੁਰਾਣੀ ਕਹਾਵਤ ਵੀ ਹੈ, ਤੰਦਰੁਸਤ ਸਰੀਰ ਤੇਜ਼ ਦਿਮਾਗ। ਸਾਡੇ ਬੱਚੇ ਹੈ, ਅਗਰ ਉਹਨਾਂ ਦਾ ਸਰੀਰ ਤੰਦਰੁਸਤ ਹੋਊਗਾ ਤਾਂ ਉਹ ਪੜ੍ਹਾਈ 'ਚ ਵੀ ਅੱਵਲ ਹੋਣਗੇ। ਜਿਸ ਤਰ੍ਹਾਂ ਆਪਣੇ ਪੰਜਾਬ ਦੇ ਨੌਜਵਾਨਾਂ ਨੇ ਹਮੇਸ਼ਾ, ਸਾਡੇ ਬੱਚਿਆਂ ਨੇ ਖੇਡਾਂ 'ਚ, ਭਾਵੇਂ ਦੁੱਧ ਦੀ ਪੈਦਾਵਾਰ 'ਚ, ਭਾਵੇਂ ਪੜ੍ਹਾਈ 'ਚ ਨਾਮ ਰੌਸ਼ਨ ਕੀਤਾ ਔਰ ਮੁੜ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਈਏ ਔਰ ਆਪਣੀ ਸਿਹਤ ਪ੍ਰਤੀ ਆਪਣੇ ਆਲੇ ਦੁਆਲੇ ਸਾਰਿਆਂ ਨੂੰ ਜਾਗਰੂਕ ਕਰੀਏ।